ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਸਫਲਤਾ ਦੇਵੇ। ਤੇ ਅੱਜ ਆਪਾਂ ਬਣਾਉਣੇ ਆ ਵੀ ਡਿਜ਼ਾਈਨ, ਨੈਕ ਡਿਜ਼ਾਈਨ। ਤੇ ਪਹਿਲੇ ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਉਹਦੀ ਕਟਿੰਗ ਕਰਕੇ ਦੱਸਦੇ ਆ ਵੀ ਕਿਸ ਤਰ੍ਹਾਂ ਆਪਾਂ ਕੱਟ ਸਕਦੇ ਆ। ਤੇ ਆਜੋ ਜੀ, ਆਪਾਂ ਕਟਿੰਗ ਕਰਨੀ ਦੱਸੀਏ। ਇਸ ਤਰ੍ਹਾਂ ਤੁਸੀਂ ਜਿਵੇਂ ਆਪਾਂ ਨਿੱਕੇ ਹੁੰਦੇ ਕਹਿੰਦੇ ਹੁੰਦੇ ਸੀ ਜੜੱਤ ਪੇਜ, ਇਸ ਤਰ੍ਹਾਂ ਤੁਸੀਂ ਪੇਜ ਲੈ ਲਿਓ, ਇਹਨੂੰ ਦੂਹਰਾ ਜੜੱਤ ਪੇਜ, ਤੇ ਇਹਨੂੰ ਇਸ ਤਰ੍ਹਾਂ ਫੋਲਡ ਕਰ ਲਿਓ। ਇਸ ਤਰ੍ਹਾਂ ਜਦੋਂ ਫੋਲਡ ਕਰ ਲਿਆ ਜੀ, ਦੂਹਰਾ ਕਰ ਲਿਆ, ਇਹਨੂੰ ਇਸ ਤਰ੍ਹਾਂ ਕਰਨਾ ਲੰਮੇ ਲੋਟ। ਉਸ ਤਰ੍ਹਾਂ ਕਰਨ ਤੋਂ ਬਾਅਦ ਤੁਸੀਂ ਆਪਦਾ ਗਲਾ ਨਾਪਣਾ ਕਿਸ ਤਰ੍ਹਾਂ ਲੈਣਾ। ਇਹਦਾ ਆਪਾਂ ਗਲਾ ਕਿਉਂਕਿ ਥੋੜ੍ਹਾ ਜਿਹਾ ਛੋਟਾ ਬਣਾਉਣਾ, ਆਪਾਂ ਇਹਦਾ ਸਵਾ ਤਿੰਨ ਇੰਚ ਲਵਾਂਗੇ। ਸਵਾ ਤਿੰਨ ਇੰਚ ਗਲਾ ਇੱਥੋਂ ਰੱਖ ਕੇ, ਇੱਥੋਂ ਸਵਾ ਤਿੰਨ ਇੰਚ ਤੇ ਮਾਰਕ ਕਰਕੇ ਤੇ ਇਹਨੂੰ ਨੀਚੇ ਲਵਾਂਗੇ ਆਪਾਂ ਸਾਢੇ ਛੇ ਇੰਚ। ਸਾਢੇ ਛੇ ਇੰਚ ਇੱਥੇ ਹੋ ਗਿਆ, ਸਾਢੇ ਛੇ ਇੰਚ ਹੀ ਇੱਧਰੋਂ ਮਿਣ ਲਾਂਗੇ ਇਹਨੂੰ ਆਪਾਂ। ਸਾਢੇ ਛੇ ਇੰਚ ਮਿਣ ਕੇ ਇਹਨੂੰ ਆਪਾਂ ਸਿੱਧਾ ਕਰ ਲਾਂਗੇ। ਸਿੱਧਾ ਬਾਅਦ ਚ ਕਰਦੇ ਹਾਂ। ਫਿਰ ਇਹਦੀ ਆਪਾਂ ਇੱਥੋਂ ਵੀ ਸ਼ੇਪ ਬਣਾਉਣੀ ਹੈ। ਵੀ ਸ਼ੇਪ ਤਕਰੀਬਨ ਆਪਾਂ ਦੋ ਤੋਂ ਢਾਈ ਇੰਚ, ਸਵਾ ਦੋ ਇੰਚ ਹੀ ਰੱਖ ਲੈਨੇ ਆ। ਇਹ ਆਪਾਂ ਲੈਣੀ ਆ ਜੀ ਅੱਧੇ ਇੰਚ, ਅੱਧਾ ਇੰਚ ਦੇ ਕਰੀਬ ਇਹ ਜਿਹੜੀ ਆਪਾਂ ਇੱਥੋਂ ਵੀ ਸ਼ੇਪ ਲੈਣੀ ਆ। ਉਸ ਤੋਂ ਬਾਅਦ ਜੀ ਇਹਨੂੰ ਗਲੇ ਨੂੰ ਤੁਸੀਂ ਨੀਚੇ ਲੈ ਕੇ ਜਾਣਾ ਸੱਤ ਇੰਚ ਦੇ ਕਰੀਬ, ਸਾਢੇ ਸੱਤ ਕਰ ਲਿਓ, ਸੱਤ ਸਾਢੇ ਸੱਤ ਦੇ ਕਰੀਬ ਇੱਥੋਂ ਲੈ ਜਾਓ। ਇਹ ਨੀਚਿਓਂ ਸਾਢੇ ਸੱਤ ਇੰਚ ਤੇ ਇੱਥੇ ਆਪਾਂ ਅੱਧਾ ਅੱਧਾ ਇੰਚ ਇਹਨੂੰ ਫੇਰ ਕਰ ਦਾਂਗੇ, ਐਂ ਨਿਸ਼ਾਨੀਆਂ ਲਾ ਲਾਂਗੇ ਇਸ ਤਰ੍ਹਾਂ ਅੱਧਾ ਅੱਧਾ ਇੰਚ ਦੀਆਂ। ਤੇ ਇੱਧਰੋਂ ਆਪਾਂ ਲੈ ਕੇ ਆਵਾਂਗੇ ਬਾਹਰੋਂ ਇੰਚ। ਇਸ ਤਰ੍ਹਾਂ ਜੇ ਤੁਸੀਂ ਮਾਰਕ ਕਰੋਗੇ, ਇਹਨੂੰ ਆਪਾਂ ਸ਼ੇਪ ਦੇ ਦਾਂਗੇ ਇਸ ਫੱਟੀ ਦੀ ਸਹਾਇਤਾ ਦੇ ਨਾਲ। ਇਸ ਤਰ੍ਹਾਂ ਕਰਕੇ ਆਪਾਂ ਇਹਦੀ ਸ਼ੇਪ ਦੇ ਦਿੰਨੇ ਹਾਂ ਜਿੱਥੋਂ ਆਪਾਂ ਇਹਦਾ ਮਾਰਕ ਕਰਿਆ ਹੋਇਆ। ਇੱਧਰੋਂ ਕੀਤਾ ਜੀ ਸਵਾ ਤਿੰਨ ਇੰਚ ਤੇ, ਤੇ ਇੱਧਰੋਂ ਹੈਗਾ ਜੀ ਆਪਣਾ ਸਾਢੇ ਛੇ ਇੰਚ, ਸਾਢੇ ਛੇ ਇੰਚ ਹੀ ਸੀ ਨਾ, ਹਾਂਜੀ, ਸਾਢੇ ਛੇ ਇੰਚ। ਇਹਨੂੰ ਹੁਣ ਆਪਾਂ ਇਸ ਤਰ੍ਹਾਂ ਕਰਕੇ ਜੀ ਇਹ ਪੂਰਾ ਨਾਪ ਕੇ ਤੁਸੀਂ ਇਹਨੂੰ ਰੱਖ ਲਿਓ। ਇਸ ਤਰ੍ਹਾਂ ਪੈਨ ਦੇ ਨਾਲ ਸ਼ੇਪ ਦੇ ਲਿਓ ਜੀ। ਇਸ ਤਰ੍ਹਾਂ ਇਹ ਗੋਲ ਬਣ ਗਿਆ। ਇਸੇ ਤਰ੍ਹਾਂ ਹੀ ਬਾਹਰ ਵਾਲੀ ਬਾਹਰ ਵਾਲੀ ਸਾਈਡ ਤੇ ਆਪਾਂ ਦੇ ਲਾਂਗੇ, ਜਿੱਥੇ ਆਪਾਂ ਇਹਨੂੰ ਇੱਕ ਇੱਕ ਇੰਚ ਛੱਡਿਆ।
ਇਸ ਤਰ੍ਹਾਂ ਕਰਕੇ ਜੀ। ਹੁਣ ਜਿਹੜਾ ਹੈਗਾ ਇੱਥੋਂ ਇੱਥੋਂ ਆਪਾਂ ਇਹਦੇ ਨਾਲ ਐਂ ਕਰਕੇ ਸ਼ੇਪ ਦੇ ਲਾਂਗੇ ਇੱਥੋਂ ਮਿਣ ਮਿਣ ਕੇ। ਇਹਨੂੰ ਆਪਾਂ ਫੇਰ ਇੱਥੋਂ ਇੱਥੋਂ ਮਾਰਕ ਤੱਕ ਇਹਨੂੰ ਆਪਾਂ ਇੱਥੋਂ ਕਰ ਦਾਂਗੇ ਵੀ ਸ਼ੇਪ ਫੇਰ। ਇਸ ਤਰ੍ਹਾਂ ਕਰਨ ਤੋਂ ਬਾਅਦ ਜੀ ਇਹਨੂੰ ਆਪਾਂ ਹੁਣ ਲੈਨੇ ਆ ਕੱਟ ਕਰ, ਇਹਨੂੰ ਵੀ ਸਿੱਧਾ ਕਰ ਲੈਨੇ ਆ ਜਿਹੜੀ ਆਪਾਂ ਨਿਸ਼ਾਨੀ ਲਾਈ ਸੀ। ਤੇ ਹੁਣ ਆਪਾਂ ਇਹਦੀ ਕਰ ਦਿੰਨੇ ਆ ਕਟਿੰਗ। ਚਲੋ ਜੀ, ਇਹ ਬਾਹਰਲੀ ਸਾਈਡ ਆਪਾਂ ਕਟਿੰਗ ਕਰਤੀ, ਹੁਣ ਆਪਾਂ ਕਰ ਦਿੰਨੇ ਆ ਅੰਦਰਲੀ ਸਾਈਡ ਤੋਂ ਇਹਦੀ ਕਟਿੰਗ। ਲਓ ਜੀ, ਆਹ ਵੇਸਟ ਪੀਸ ਇਹਨੂੰ ਆਪਾਂ ਇੱਧਰ ਕਰ ਦਾਂਗੇ। ਇਹਨੂੰ ਇਸ ਤਰ੍ਹਾਂ ਖੋਲ ਲੈਨੇ ਆਪਾਂ ਆਪਦੇ ਗਲੇ ਨੂੰ। ਇਸ ਤਰ੍ਹਾਂ ਇਹ ਬਣ ਗਿਆ ਜੀ। ਹੁਣ ਇਹਨੂੰ ਆਪਾਂ ਆਪਦੀ ਟੈਟਰਮ ਤੇ ਧਰ ਕੇ, ਬੋਕਰਮ ਤੇ ਧਰ ਕੇ ਇਹਨੂੰ ਆਪਾਂ ਕੱਟ ਲੈਨੇ ਆ। ਆਪਣੇ ਕੋਲੇ ਹੈਗੀ ਆ ਬੋਕਰਮ ਜੀ, ਇਹ ਪੇਸਟੀ ਵਾਲੀ ਨਹੀਂ ਗੀ, ਬਿਨਾਂ ਪੇਸਟੀ ਤੋਂ ਮਿਲੀ, ਉਸ ਦੁਕਾਨ ਤੇ ਖਤਮ ਹੋਈ ਵੀ ਸੀਗੀ ਤੇ ਫਿਰ ਮੈਨੂੰ ਮਜਬੂਰੀ 'ਚ ਇਹੀ ਲਿਆਉਣੀ ਪਈ। ਹੁਣ ਆਪਾਂ ਗਲਾ ਆਪਣਾ ਰੱਖਿਆ ਹੈਗਾ ਸਵਾ ਤਿੰਨ ਇੰਚ ਤੇ ਆਪਾਂ ਇਹ ਅੱਠ ਇੰਚ ਕਰਕੇ ਇਹਨੂੰ ਕਰ ਲੈਨੇ ਆ ਜੀ ਫੋਲਡ, ਦੂਹਰਾ ਕਰ ਲੈਨੇ ਆ ਅੱਠ ਇੰਚ ਤੇ ਇਹਨੂੰ। ਇਸ ਤਰ੍ਹਾਂ ਕਰਕੇ ਇਹਨੂੰ ਹੁਣ ਇਹਨੂੰ ਦੂਹਰਾ ਕਰ ਲੈਨੇ ਆ।
ਇਸ ਤਰ੍ਹਾਂ ਦੂਹਰਾ ਕਰਕੇ ਇਹਨੂੰ ਆਪਾਂ ਗਲੇ ਨੂੰ ਆਪਣੇ ਨੂੰ ਆਵੇ ਇਹਦੇ ਉੱਪਰ ਰੱਖ ਲੈਨੇ ਆ। ਸੇਮ ਆਪਾਂ ਇਸ ਤਰ੍ਹਾਂ ਇੱਥੇ ਮਾਰਕ ਕਰ ਲਿਆ ਜੀ ਰੱਖ ਕੇ। ਇਹਨੂੰ ਜਿਵੇਂ ਆਪਾਂ ਇਹ ਕੱਟਿਆ ਸੀ ਉਵੇਂ ਇਸ ਤਰ੍ਹਾਂ ਇਹਨੂੰ ਕੱਟ ਕੇ ਤਿਆਰ ਕਰ ਲੈਂਦੇ ਆਪਾਂ। ਇਸ ਤਰ੍ਹਾਂ ਆਪਾਂ ਇਹਨੂੰ ਸੇਮ ਤਰ੍ਹਾਂ ਇਹਨੂੰ ਕੱਟ ਲਿਆ। ਹੁਣ ਆਪਾਂ ਇਹਨੂੰ ਗਲੇ ਵਾਲੀ ਟਾਕੀ ਤੇ ਜੜਦੇ ਆ, ਕਿਉਂਕਿ ਇਹ ਪੇਸਟੀ ਵਾਲਾ ਨਹੀਂ ਗਾ ਤੇ ਆਪਾਂ ਨੂੰ ਸਟਿਚ ਹੀ ਕਰਨਾ ਪਊ, ਸਿਲਾਈ ਲਾਉਣੀ ਪਊਗੀ। ਤੇ ਆਜੋ ਆਪਾਂ ਤੁਹਾਨੂੰ ਜੜ ਕੇ ਦਿਖਾਉਣੇ ਆ। ਇਸ ਤਰ੍ਹਾਂ ਆਪਾਂ ਟਾਕੀ ਤੇ ਇਹਨੂੰ ਜੜ ਲਿਆ ਜੀ, ਗਲੇ ਵਾਲੀ ਟਾਕੀ ਦੇ ਉੱਪਰ। ਤੇ ਇਹ ਥੋੜ੍ਹੀ ਜਿਹੀ ਮੈਨੂੰ ਪ੍ਰੋਬਲਮ ਆਈ ਕਿਉਂਕਿ ਮੈਂ ਜ਼ਿਆਦਾਤਰ ਪੇਸਟੀ ਵਾਲਾ ਲਾਉਣਾ ਹੈ, ਮੈਨੂੰ ਮਿਲਿਆ ਨਹੀਂ। ਥੋੜ੍ਹੇ ਸੂਟ ਸਿਉਣ ਦਾ ਮੈਨੂੰ ਸੀਗਾ ਵੀ ਮੁੜ ਕੇ ਛੇਤੀ ਫੇਰ ਨਹੀਂ ਬਾਜ਼ਾਰ ਜਾਇਆ ਜਾਣਾ, ਤੇ ਮੈਂ ਇਸ ਤਰ੍ਹਾਂ ਦੀ ਲਈ, ਪਰ ਮੈਨੂੰ ਪ੍ਰੋਬਲਮ ਥੋੜ੍ਹਾ ਬਹੁਤ ਕ੍ਰੀਏਟ ਹੋ ਰਹੀ ਇਹਦੇ ਨਾਲ। ਤੇ ਹੁਣ ਆਪਾਂ ਇਹਨੂੰ ਫੋਲਡ ਕਰਕੇ ਆਏ ਇਹਦਾ ਸੈਂਟਰ ਕਰ ਲਾਂਗੇ, ਉਧਰੋਂ ਕਮੀਜ਼ ਦਾ ਸੈਂਟਰ ਕਰ ਲਾਂਗੇ, ਫਿਰ ਇਹਦੇ ਉੱਪਰ ਕਮੀਜ਼ ਦੇ ਉੱਪਰ ਇਹਨੂੰ ਆਪਾਂ ਜੜ ਲੈਂਦੇ। ਆਪਾਂ ਕਮੀਜ਼ ਦੀ ਵੀ ਇਸ ਤਰ੍ਹਾਂ ਕਰੀਜ਼ ਬਣਾ ਲਈ ਆ, ਤੇ ਇਹਦੀ ਆਪਾਂ ਕਰੀਜ਼ ਬਣਾਈ ਆ ਪੁੱਠੇ ਪਾਸੇ, ਕਿਉਂਕਿ ਆਪਾਂ ਗਲਾ ਫਰੰਟ ਸਾਈਡ ਤੇ ਲੈ ਕੇ ਆਉਣਾ, ਆਪਾਂ ਇਹ ਪੁੱਠਾ ਗਲਾ ਲਾਉਣਾ। ਜੇ ਆਪਾਂ ਸਿੱਧਾ ਗਲਾ ਲਾਉਣਾ ਹੋਵੇ, ਇਹ ਚੀਜ਼ ਬੈਕ ਸਾਈਡ ਤੇ ਲਿਜਾਣੀ ਹੋਵੇ ਜੀ, ਫਿਰ ਆਪਾਂ ਗਲਾ ਸਿੱਧਾ ਰੱਖਦੇ, ਕਮੀਜ਼ ਸਿੱਧਾ ਰੱਖਦੇ ਹੁੰਦੇ ਆ ਤੇ ਸਿੱਧੇ ਦੇ ਉੱਤੇ ਕਮੀਜ਼ ਵੀ ਗਲਾ ਵੀ ਸਿੱਧਾ ਰੱਖਦੇ ਹੁੰਦੇ ਆ। ਹੁਣ ਆਪਾਂ ਇਹ ਪੁੱਠੇ ਪਾਸੇ ਇਹਦੀ ਆਪਾਂ ਕਰੀਜ਼ ਬਣਾ ਕੇ ਤੇ ਇਹਨੂੰ ਆਪਾਂ ਗਲਾ ਸਿੱਧਾ ਰੱਖਾਂਗੇ ਜੀ। ਇਹ 'ਤੇ ਕਮੀਜ਼ ਪੁੱਠਾ ਹੋਊਗਾ, ਗਲਾ ਸਿੱਧਾ ਹੋਊਗਾ। ਜਦੋਂ ਐਂ ਫੋਲਡ ਹੋ ਕੇ ਜਾ ਵੜੂਗਾ, ਮੁੜ ਕੇ ਗਲਾ ਸਿੱਧਾ ਹੋ ਜਾਊਗਾ, ਸਿੱਧੇ ਨਾਲ ਸਿੱਧਾ ਮੈਚ ਹੋ ਜਾਊਗਾ। ਤੇ ਇਹਨੂੰ ਆਪਾਂ ਹੁਣ ਥੋੜ੍ਹਾ ਜਿਹਾ ਇਹਨੂੰ ਜੜ ਲੈਨੇ ਇਹਦੇ ਉੱਪਰ। ਲਓ ਜੀ, ਆਪਾਂ ਇਹ ਕਮੀਜ਼ ਰੱਖਿਆ ਪੁੱਠਾ ਤੇ ਗਲਾ ਉੱਪਰ ਵੀ, ਗਲਾ ਇਹਦੇ ਉੱਪਰ ਰੱਖਿਆ ਸਿੱਧਾ, ਤੇ ਆਪਾਂ ਕੱਚੀ ਸਿਉਣ ਕੇਰਾ ਲਾ ਲਈ ਤੇ ਹੁਣ ਆਪਾਂ ਇਹਨੂੰ ਪੱਕਾ ਕਰ ਦਈਏ। ਤੇ ਆਜੋ ਤੁਹਾਨੂੰ ਗਲੇ ਦਾ ਡਿਜ਼ਾਈਨ ਦੱਸੀਏ। ਆਪਾਂ ਬਖਾ ਥੋੜ੍ਹਾ ਜਿਹਾ ਵੱਡਾ ਕਰਕੇ ਲਾਈ ਸੀ, ਕਿਉਂਕਿ ਜੀ ਇਹ ਹੈਗੀ ਆ ਬਿਨਾਂ ਪੇਸਟੀ ਤੋਂ ਟੈਟਰਮ ਸੀਗੀ ਆਪਾਂ ਜਿਹਦਾ ਗਲਾ ਬਣਾਇਆ, ਇਹਦੇ ਕਰਕੇ ਥੋੜ੍ਹਾ ਜਿਹਾ ਆਪਾਂ ਨੂੰ ਸਿਉਣਾ ਜ਼ਿਆਦਾ ਲਾਉਣੀਆਂ ਪੈਣਗੀਆਂ।
ਵਾਧੂ ਘਾਟੂ ਆਪਾਂ ਜਿਹੜੀ ਟਾਕੀ ਉੱਪਰ ਆਉਂਦੀ ਕੱਟ ਦਾਂਗੇ ਜੀ। ਆਪਾਂ ਸਿਲਾਈ ਲਈ ਹੈ ਲਾ, ਤੇ ਹੁਣ ਆਪਾਂ ਇਹਨੂੰ ਥੋੜੇ ਥੋੜੇ ਇੱਥੇ ਕੱਟ ਦੇ ਕੇ ਬਾਅਦ ਚ ਆਪਾਂ ਇਹਨੂੰ ਸਿੱਧਾ ਕਰਦੇ ਹਾਂ। ਹੁਣ ਇਹਨੂੰ ਕਰ ਲਓ ਸਿੱਧਾ ਜੀ ਇਸ ਤਰ੍ਹਾਂ ਕਰਕੇ। ਇਹ ਇਸ ਤਰ੍ਹਾਂ ਸਿੱਧੇ ਪਾਸੇ ਆ ਜਾਊਗਾ ਤੇ ਜਿਹੜੀਆਂ ਆਪਣੀਆਂ ਸਿਲਾਈਆਂ ਹੋਣਗੀਆਂ ਇਹ ਆਪਾਂ ਸਾਰੀਆਂ ਲਾ ਦਾਂਗੇ। ਜਦੋਂ ਆਪਾਂ ਲੈਸ ਲਾਤੀ ਤੇ ਉਸ ਤੋਂ ਬਾਅਦ ਆਪਾਂ ਇਹ ਖੋਲ ਦਾਂਗੇ ਸਾਰੀਆਂ ਸਿਲਾਈਆਂ। ਲਓ ਜੀ, ਹੁਣ ਆਪਾਂ ਲਾਉਣੀ ਆ ਲੈਸ
ਤੇ ਲਾ ਕੇ ਦਿਖਾਉਣੀ ਆ ਤੁਹਾਨੂੰ।
ਹੁਣ ਆਪਾਂ ਲਾਉਣੀ ਇਹਨੂੰ ਸਟਾਰਟ ਕਰਦੇ ਆ ਇੱਥੋਂ ਕਰਕੇ।
ਥੋੜਾ ਜਿਹਾ ਆਪਾਂ ਇਹਨੂੰ ਦੇ ਦਾਂਗੇ ਇੱਥੇ ਕੱਟ, ਕਿਉਂਕਿ ਇੱਥੇ ਥੋੜਾ ਜਿਹਾ ਮੋੜ ਹੈ ਲੈਸ ਨੂੰ, ਤੇ ਇਹ ਤਾਂ ਕਰਕੇ ਇੱਥੇ ਥੋੜੀ ਜਿਹੀ ਚੱਕੀ ਦੀ ਨਹੀਂ। ਫਿਰ ਇਹ ਥੋੜੀ ਜਿਹੀ ਸਹਿਜ ਮਤੇ ਜੇ ਨਾਲ ਹੀ ਲੱਗੂਗੀ ਜੀ, ਬਾਹਲੀ ਇਹ ਐ ਨਹੀਂ ਹੋਣੀ, ਫਾਸਟ ਫਾਸਟ ਨਹੀਂ ਆਪਾਂ ਲਾ ਸਕਦੇ ਇਹਨੂੰ। ਇਸ ਤਰ੍ਹਾਂ ਕਰਕੇ ਇਹ ਹੌਲੀ ਹੌਲੀ ਇਹਦੇ ਨਾਲ ਅਟੈਚ ਹੋਊਗੀ। ਇਸ ਤਰ੍ਹਾਂ ਜੀ ਤੁਸੀਂ ਲੈਸ ਕਰ ਲਿਓ ਕੰਪਲੀਟ। ਆਪਾਂ ਇਸ ਤਰ੍ਹਾਂ ਨੈਕ ਤਿਆਰ ਕਰ ਲਿਆ ਮਾਰ ਕੇ ਸਿਉਣਾ। ਹੁਣ ਆਪਾਂ ਕੱਚੀਆਂ ਸਿਉਣਾ ਸਾਰੀਆਂ ਇਹਦੀਆਂ ਅਧੇੜ ਦੇਵਾਂਗੇ। ਆਹ ਲਓ ਜੀ, ਆਪਣਾ ਨੈਕ ਐ ਰੈਡੀ ਹੋ ਗਿਆ। ਤੇ ਹੁਣ ਆਪਾਂ ਕੱਚੀਆਂ ਸਿਉਣਾ ਉਧੇੜ ਲਈਏ ਤੇ ਫਿਰ ਤੁਹਾਨੂੰ ਜਮਾ ਰੈਡੀ ਕਰਕੇ ਆਪਾਂ ਦਿਖਾਉਣੇ। ਆਪਾਂ ਕੱਚੀਆਂ ਸਿਉਣਾ ਉਧੇੜਤੀਆਂ ਜੀ, ਤੇ ਆਹ ਵੇਖੋ ਆਪਣਾ ਹੁਣ ਨੈਕ ਤਿਆਰ ਹੈ। ਤੇ ਇਹਦੇ ਬਟਨ ਇੱਥੇ ਲੱਗ ਜਾਣਗੇ, ਤਿੰਨ ਜਾਂ ਚਾਰ ਇੱਥੇ ਬਟਨ ਲੱਗ ਜਾਣਗੇ। ਆ ਇੰਨਾ ਵੱਡਾ ਨਹੀਂ, ਕਿਉਂਕਿ ਇੱਥੋਂ ਤੀਕ ਇਹਦੀ ਸਾਰੀ ਗਲੇ ਦੀ ਲੈਂਥ ਸਾਢੇ ਛੇ ਇੰਚ ਹੀ ਜਾਣੀ ਹੈ। ਜੇ ਤੁਹਾਨੂੰ ਵੱਡਾ ਲੱਗੇ ਤਾਂ ਤੁਸੀਂ ਜਿਵੇਂ ਆਹ ਬੋਕਰਮ ਗਲਾ ਕੱਟਿਆ ਸੀ, ਇਹਦੇ ਵਿੱਚ ਤੇ ਕੱਪੜਾ ਇਹਦੇ ਨਾਲ ਦਾ ਅਟੈਚ ਕਰਕੇ ਤੇ ਇੱਥੇ ਤੁਸੀਂ ਇਹਨੂੰ ਪੇਸਟ ਕਰ ਸਕਦੇ, ਇਸ ਤਰ੍ਹਾਂ ਕਰਕੇ ਇਹਨੂੰ ਕਰ ਸਕਦੇ ਆ। ਤੇ ਇਹ ਵੱਡਾ ਨਹੀਂ ਗਾ ਗਲਾ, ਛੋਟਾ ਹੀ ਹੈ, ਕਿਉਂਕਿ ਅਸੀਂ ਛੋਟਾ ਹੀ ਗਲਾ ਕੱਟਿਆ ਸੀ ਮੈਂ ਪਹਿਲਾਂ ਹੀ, ਬੜਾ ਵੱਡਾ ਨਹੀਂ ਕੱਟਿਆ ਸੀਗਾ। ਤੇ ਜੇ ਹੋ ਸਕੇ ਤਾਂ ਜੀ ਇੱਥੇ ਲੈਸ ਅੰਦਰ ਬਾਹਰ ਹੋਰ ਲਾ ਸਕਦੇ ਆ ਤੁਸੀਂ ਇਹਦੇ ਇਹ ਜਗ੍ਹਾ ਤੇ ਅੰਦਰ ਅੰਦਰ ਬਾਹਰ ਇੱਥੇ, ਤੇ ਨਹੀਂ ਆਪਾਂ ਇੱਥੇ ਇਹ ਨਾਲ ਨਾਲ ਆਏ ਸਾਰੇ ਇਹ ਇੱਥੇ ਆਪਾਂ ਲਾ ਸਕਦੇ ਹਾਂ, ਸਿਲਾਈ ਲਾ ਦਾਂਗੇ, ਕਿਉਂਕਿ ਇਹ ਥੋੜੀ ਜਿਹੀ ਜਦੋਂ ਇੱਧਰੋਂ ਇੱਧਰ ਨੂੰ ਪੁੱਠਾ ਕਰਕੇ ਗਲਾ ਲਾਇਆ ਖਿੱਚ ਪਊ, ਕਈ ਵਾਰ ਸਿਉਣ ਅੰਦਰ ਨੂੰ ਜਾਂ ਬਾਹਰ ਨੂੰ ਗਲਾ ਚੱਕਿਆ ਜਾ ਸਕਦਾ। ਆਪਾਂ ਇੱਥੇ ਸਿਲਾਈ ਕਰਕੇ ਇਹਦੀ ਪੂਰੀ ਫਿਨਿਸ਼ਿੰਗ ਕਰ ਦਾਂਗੇ, ਤੇ ਨਾਲੇ ਆਪਾਂ ਇਹ ਸਿਉਣ ਲਾਉਣੇ, ਨਾਲੇ ਆਪਾਂ ਤੁਹਾਨੂੰ ਗਲਾ ਜੜ ਕੇ ਦਿਖਾਉਣੇ ਬੈਕ ਸਾਈਡ ਦਾ। ਆਹ ਲਓ ਜੀ, ਜਿਵੇਂ ਆਹ ਗਲਾ ਸਿੱਧਾ, ਕਿਉਂਕਿ ਇਹ ਆਪਾਂ ਇੱਧਰ ਪੇਸਟ ਕਰਤਾ, ਹੁਣ ਇਹ ਹੋ ਨਹੀਂ ਸਕਦਾ, ਇੱਧਰ ਇਹ ਚੱਕਿਆ ਨਹੀਂ ਜਾ ਸਕਦਾ ਇਸ ਟਾਕੀ ਵਾਂਗੂ, ਜਿਵੇਂ ਇਹਦੀ ਟਾਕੀ ਚੱਕੀ ਜਾਂਦੀ ਹੈ। ਹੁਣ ਇਹਨੂੰ ਆਪਾਂ ਇਸ ਤਰ੍ਹਾਂ ਰੱਖ ਕੇ ਥੋੜਾ ਜਿਹਾ ਦੋ ਸੂਤ ਵਧਾ ਕੇ ਤੇ ਇਸ ਤਰ੍ਹਾਂ ਕਰਕੇ ਇਹਦੇ ਉੱਪਰ ਐਂ ਕਰ ਦਾਂਗੇ। ਕੱਲ ਵਾਲੀ ਵੀਡੀਓ ਦੇ ਵਿੱਚ ਜੀ ਆਹ ਮੈਨੂੰ ਪਲੋਈਆਂ ਦਾ ਪਤਾ ਨਹੀਂ ਲੱਗਾ, ਮੈਨੂੰ ਲੱਗਦਾ ਤੁਹਾਨੂੰ ਸਮਝ ਘੱਟ ਆਉਣੀ ਹੈ ਵੀ ਕਿਸ ਤਰ੍ਹਾਂ ਪਲੋਈਆਂ, ਕਿਉਂਕਿ ਵੀਡੀਓ ਦਾ ਕੈਮਰਾ ਹਿੱਲ ਜਾਂਦਾ ਸਟੈਂਡ ਤੋਂ, ਹਿੱਲ ਗਿਆ ਸੀ। ਬਾਅਦ ਚ ਮੈਂ ਦੇਖਿਆ, ਫਿਰ ਮੈਂ ਕਿਹਾ ਹੁਣ ਤਾਂ ਕੋਈ ਹੱਲ ਨਹੀਂ, ਹੁਣ ਤਾਂ ਸੂਟ ਕੱਟ ਸਿਲਾਈ ਹੋ ਗਿਆ।
ਇਹ ਪਲੋਈਆਂ ਮੈਂ ਇਸ ਤਰ੍ਹਾਂ ਹੀ ਪਾਈਆਂ ਸੀ ਜਿਵੇਂ ਆਪਣੀ ਇੱਥੇ ਪਲੋਈਆਂ ਦੀ ਨਿਸ਼ਾਨੀ ਲਾਈ ਵੀ ਹੈ ਆਏਂ ਹਨਾ, ਤੇ ਇਹਨੂੰ ਇਸੇ ਤਰ੍ਹਾਂ ਹੀ ਆਏਂ ਵੀ ਦੋਵੇਂ ਕੱਪੜੇ ਫੜ ਕੇ ਆਏਂ, ਤੇ ਮੈਂ ਇਸੇ ਤਰ੍ਹਾਂ ਹੀ ਇਹਨੂੰ ਕਰੀਜ ਬਹਾ ਕੇ ਆਏਂ ਤੇ ਸਟਿਚ ਕਰ ਦਿੰਦੀ ਹੁੰਦੀ ਆ। ਉਹ ਜਿਵੇਂ ਆਪਾਂ ਦੂਜੇ ਕਾਟਨ ਦੇ ਸੂਟਾਂ ਦੀਆਂ ਜਾਂ ਦੂਜੇ ਕਰਦੇ ਉਵੇਂ ਕਰ ਦਿੰਦੀ ਹੁੰਦੀ ਆ। ਇਹ ਥੋੜ੍ਹਾ ਜਿਹਾ ਸਫਾਈ ਦੇ ਨਾਲ, ਕਿਉਂਕਿ ਮੇਰਾ ਤਾਂ ਹੱਥ ਟਿਕ ਗਿਆ ਵੀ ਜਿਵੇਂ ਮੇਰੇ ਮਨ ਨੂੰ ਚੰਗਾ ਲੱਗਦਾ ਸੀ ਮੈਂ ਉਵੇਂ ਐਂ ਕਰਕੇ ਲਾ ਦੇਣੀ। ਜੇ ਮੈਂ ਕੱਚਾ ਕਰ ਲੈਂਦੀ, ਕੱਚੇ ਦੀ ਉਲਝ 'ਚ ਪੈ ਜਾਂਦੀ, ਸਗੋਂ ਦੀ ਮੈਥੋਂ ਕੰਮ ਖਰਾਬ ਹੋ ਜਾਂਦਾ। ਅਤੇ ਮੈਂ ਇਸੇ ਤਰ੍ਹਾਂ ਹੀ ਕੰਮ ਕਰਦੀ ਹਾਂ, ਜੇ ਇਸ ਤਰ੍ਹਾਂ ਹੀ ਕਰ ਲਾਂ ਫਿਰ ਨਹੀਂ ਕੁਛ ਹੁੰਦਾ। ਤੁਸੀਂ ਆਪ ਦੇਖ ਸਕਦੇ ਕਿਸੇ ਵੀ ਪਲੋਈ ਦੇ ਵਿੱਚ ਵਲ ਨੇ ਵੀ ਜਿਵੇਂ ਲਾਈਨਿੰਗ ਘੱਟ ਹੈ ਅਤੇ ਕੱਪੜਾ ਵੱਧ ਆ ਜਾਂ ਕੱਪੜਾ ਘੱਟਦਾ ਵਾ ਅਤੇ ਖਿੱਚ ਪੈਂਦੀ ਆ। ਵਧੀਆ ਆਪਾਂ ਰੈਡੀ ਕਰ ਲਈਏ, ਫਿਰ ਤੁਹਾਨੂੰ ਦਿਖਾਉਣੇ ਆ। ਅਤੇ ਹੁਣ ਆਹ ਦੇਖੋ ਜੀ, ਆਪਾਂ ਇਹਨੂੰ ਸਿੱਧਾ ਕਰ ਲੈਂਦੇ ਆ। ਦੇਖੋ ਪੂਰੀ ਫਿਨਿਸ਼ਿੰਗ ਦੇ ਨਾਲ ਜੜਿਆ ਜਾਂਦਾ ਗਲੇ ਨੇ, ਪੂਰੀ ਫਿਨਿਸ਼ਿੰਗ ਆ ਗਈ ਇੱਥੋਂ ਇਹਦੀ, ਪੂਰੇ ਸਫਾਈ ਦੇ ਨਾਲ। ਇੱਥੇ ਆਪਾਂ ਸਟਿਚ ਲਾ ਲਈ ਸੀ ਇਹਦੀ, ਤੇ ਇਸ ਤਰ੍ਹਾਂ ਕਰਕੇ ਇਹ ਵੀ ਗਲਾ ਜੜ ਗਿਆ। ਹੁਣ ਆਪਾਂ ਇਹਦੇ ਇੱਧਰਲੇ ਵੀ ਕੱਢ ਲੈਂਦੇ ਹਾਂ, ਆਪਾਂ ਇਹ ਵੀ ਸਟਿਚ ਕਰ ਲਿਆ ਵਾ। ਇੱਧਰਲਾ ਵੀ ਤੁਹਾਨੂੰ ਦਿਖਾਉਣੇ ਆ। ਆਹ ਦੇਖੋ ਇਸ ਤਰ੍ਹਾਂ ਹੈਗਾ, ਇੱਥੇ ਆਪਾਂ ਇੰਟਰਲੋਕ ਕਰ ਦਾਂਗੇ ਇਹਨੂੰ, ਤੇ ਫਿਰ ਆਪਾਂ ਪਹਿਲਾਂ ਇੰਟਰਲੋਕ ਕਰ ਲਾਂਗੇ, ਠੀਕ ਆ। ਮੁੜ ਕੇ ਇੰਨੀ ਕੁ ਜਗ੍ਹਾ ਦੇ ਵਿੱਚ ਇੰਟਰਲੋਕ ਵੀ ਨਹੀਂ ਹੁੰਦਾ ਹੁੰਦਾ, ਪਹਿਲਾਂ ਕਰ ਲਾਂਗੇ ਆਪਾਂ। ਤੇ ਹੁਣ ਆਪਾਂ ਇਹਦੀ ਫਿਟਿੰਗ ਵਾਲੀ ਨਿਸ਼ਾਨੀ ਲਾਉਣੇ ਆ, ਤੇ ਉਸ ਤੋਂ ਬਾਅਦ ਚ ਚੱਲਦੀ ਜਿਹੜੀ ਲੈਸ ਵਧੀਆ ਘੇਰੇ ਤੇ ਆਪਾਂ ਵੇਹਣੇ ਆ ਕਿਸ ਤਰ੍ਹਾਂ ਦਾ ਡਿਜ਼ਾਈਨ ਕਰਾਂਗੇ। ਇਹਦੀ ਫਿਟਿੰਗ ਵਗੈਰਾ ਦੀ ਨਿਸ਼ਾਨੀ ਆਪਾਂ ਇੱਥੋਂ ਕੇਰਾਂ ਚੈੱਕ ਕਰ ਲਾਂਗੇ। ਸਿਲਾਈ ਲਾਉਣ ਤੋਂ ਪਹਿਲਾਂ ਜਿਹੜੀ ਆਪਣੀ ਇੱਥੇ ਸਿਲਾਈ ਲਾਈ ਹੈ ਉਹ ਚੈੱਕ ਕਰ ਲੈਂਦੇ ਆਪਾਂ, ਆਪਣੀ ਸਹੀ ਆਉਂਦੀ ਹੈ। ਫਿਰ ਆਪਾਂ ਸਿਲਾਈ ਲਾ ਕੇ ਦਿਖਾਉਣੀ ਆ ਤੁਹਾਨੂੰ। ਆਹ ਲਓ ਜੀ, ਆਪਣੀ ਫਿਟਿੰਗ ਸਹੀ ਆ। ਆਪਾਂ ਫੇਰ ਦੁਬਾਰਾ ਨਿਸ਼ਾਨ ਲਾ ਲਿਆ। ਤੇ ਜਿਹੜੀ ਆਹ ਪਲੇਟ ਪਾਈ ਸੀ ਜੀ ਆਪਾਂ ਹਨਾ ਟੇਢੀ ਵਾਲੀ, ਇਹਨੇ ਅੱਧਾ ਕੁ ਇੰਚ ਕੱਪੜਾ ਖਿੱਚ ਲਿਆ। ਤੇ ਜਦੋਂ ਤੁਸੀਂ ਆਹ ਨਿਸ਼ਾਨੀ ਲਾਉਣ ਲੱਗੋਗੇ, ਸਿਉਣ ਲਾਉਣ ਲੱਗਣਗੇ ਢਾਕ ਵਾਲੀ, ਤਾਂ ਤੁਸੀਂ ਜਿਹੜੇ ਇੱਥੇ ਕੱਟ ਲਾਏ ਹੁੰਦੇ ਆਪਣੇ ਉਹਨਾਂ ਨੂੰ ਮਿਲਾ ਕੇ ਇਸ ਤਰ੍ਹਾਂ ਫੇਰ ਸਿਉਣ ਲਾਉਣੀ ਆ, ਕਿਉਂਕਿ ਜੀ ਇੱਥੇ ਮੋਢੇ 'ਚ ਤਾਂ ਆਪਾਂ ਇਹ ਦੇ ਸਕਦੇ ਹੁੰਦੇ, ਜਿਹੜਾ ਇਹ ਕੱਪੜਾ ਵੇਖੋ ਘਟੂਗਾ। ਇਹ ਜਿਹੜੇ ਲਾਈਨਿੰਗ ਵਾਲੇ ਸੂਟ ਹੁੰਦੇ ਇਹਨਾਂ ਦੇ ਤਾਂ ਬਾਹਲੀ ਛੇਤੀ ਪਤਾ ਲੱਗਦਾ, ਦੂਜੇ ਸੂਟਾਂ ਦਾ ਨਹੀਂ ਇੰਨਾ ਹੁੰਦਾ। ਆਹ ਦੇਖੋ ਜੀ, ਇੰਨਾ ਕੱਪੜਾ ਘਟ ਗਿਆ ਆਪਣਾ, ਇੰਨਾ ਫਰਕ ਪੈ ਜਾਂਦਾ ਇਹ। ਤੇ ਇਹ ਆਪਾਂ ਇੱਥੇ ਤਾਂ ਮੋਢੇ ਦੀ ਕਾਟ 'ਚ ਇਹ ਦੇ ਦਾਂਗੇ, ਕਰ ਦਾਂਗੇ, ਥੱਲੇ ਲੋਟ ਨਹੀਂ ਆਉਂਦਾ, ਮੁੜ ਕੇ ਘੇਰੇ ਤੇ ਫਰਕ ਪੈਂਦਾ, ਜਾਂ ਕਾਂਚ ਚਲੇ ਜਾਓ ਜਾਂ ਘੇਰਾ ਆਪਣਾ ਬੈਕ ਸਾਈਡ ਤੋਂ ਉੱਚਾ ਨੀਵਾਂ ਹੋ ਜਾਊਗਾ। ਤੇ ਇਸੇ ਕਰਕੇ ਤੁਸੀਂ ਇਹ ਕੱਟ ਜਿਹੜੇ ਲਾਏ ਹੁੰਦੇ, ਚਾਕਾਂ ਦੀ ਹਿੱਪਾਂ ਦੇ ਨਿਸ਼ਾਨ ਲਾਏ ਹੁੰਦੇ ਜਿੱਥੇ, ਇਸ ਤੋਂ ਕੱਟ ਮਿਲਾ ਕੇ ਤੇ ਫੇਰ ਸਿਉਣ ਲਾਇਆ ਕਰੋ ਜੀ।
ਲਓ ਜੀ, ਆਪਾਂ ਇਸ ਤਰ੍ਹਾਂ ਕਮੀਜ਼ ਕਰਤਾ ਤਿਆਰ ਤੇ ਇਹਦੀਆਂ ਰਹਿ ਗਈਆਂ ਬਾਹਾਂ ਲਾਉਣ ਵਾਲੀਆਂ, ਵੀਡੀਓ ਕਾਫੀ ਲੰਬੀ ਹੋ ਜਾਣੀ ਸੀ ਤੇ ਅੱਜ ਦੀ ਵੀਡੀਓ ਵਿੱਚ ਇੰਨਾ ਹੀ। Thank you ਜੀ ਸਾਰਿਆਂ ਦਾ। ਤੇ ਆ ਇੱਥੇ ਕਰਦੇ ਆ ਵੀਡੀਓ the and ਤੇ ਮਿਲਦੇ ਆ ਅਗਲੀ ਵੀਡੀਓ 'ਚ। ਇਹਦੀ ਮੈਂ ਪੂਰਾ ਫੁੱਲ ਇਹਨੂੰ ਤਿਆਰ ਕਰਕੇ ਇਹਦੀ ਮੈਂ ਉਹ ਰੀਲ ਬਣਾ ਕੇ ਪਾ ਦੂੰਗੀ ਜੀ, ਤੁਸੀਂ ਵੇਖ ਲਿਓ। ਇਸ ਤਰ੍ਹਾਂ ਦਾ ਆਪਣਾ ਨੈਕ ਡਿਜ਼ਾਈਨ ਹੈ ਤੇ ਇਸ ਤਰ੍ਹਾਂ ਆਪਾਂ ਘੇਰੇ ਤੇ ਕਰਤਾ, ਬਾਹਾਂ ਤੇ ਕਰਕੇ ਤੇ ਕਮੀਜ਼ ਤਿਆਰ ਕਰਕੇ ਆਪੇ ਵੀਡੀਓ ਪਾਵਾਂਗੇ। ਚੰਗਾ ਜੀ, ਓਕੇ, ਬਾਏ।